ਬਲਬੀਰ ਸਿੰਘ ਜੀ।
ਬਲਬੀਰ ਜੀ, ਕੀ ਗੱਲਬਾਤ ਹੋਈ ਆ?
ਤੇ ਉਹ ਪ੍ਰਕਾਸ਼ ਕਰਾਇਆ ਦੋਹੀਂ ਥਾਈਂ, ਥੱਲੇ ਉੱਪਰ ਵੀ ਭੋਰੇ 'ਚ ਵੀ ਥੱਲੇ। ਤੇ ਹੁਕਮਨਾਮਾ ਲੈਣ ਲੱਗੇ ਸੀ ਤੇ ਚੌਰ ਸਾਹਿਬ ਕਰ ਰਹੇ ਸੀ ਉਹ।
ਜੀ।
ਤੇ ਚੌਰ ਸਾਹਿਬ ਕਰ ਰਹੇ ਸੀ ਤਾਂ ਇਹ ਪਹਿਲਾਂ ਥੋੜ੍ਹਾ ਜਿਹਾ ਡਿੱਗ ਪਿਆ।
ਜੀ।
ਫਿਰ ਗ੍ਰੰਥੀ ਕਹਿੰਦਾ, ਕੀ ਹੋਇਆ?
ਜੀ।
ਕਹਿੰਦਾ, ਮੈਨੂੰ ਚੱਕਰ ਜਿਹਾ ਆ ਗਿਆ।
ਜੀ।
ਤੇ ਦੂਜੀ ਵਾਰੀ ਫਿਰ ਡਿੱਗ ਕੇ ਫਿਰ ਉੱਠਿਆ ਹੀ ਨਹੀਂ, ਫਿਰ ਤਾਂ ਪੂਰਾ ਹੀ ਹੋ ਗਿਆ ਉੱਥੇ।
ਜੀ।
ਉੱਥੋਂ ਫਿਰ ਚੱਕਿਆ ਥੱਲੇ ਤੇ।
ਕਿੰਨੀ ਕੁ ਦੇਰ ਹੋ ਗਈ ਸੀ ਸੇਵਾ ਕਰਦੇ ਨੂੰ ਇੱਥੇ ਉਹਨਾਂ ਨੂੰ?
ਉਹਨਾਂ ਨੂੰ ਸਾਲ ਕੁ ਹੋ ਗਿਆ ਸੀ।
ਕੁਲਦੀਪ ਕੌਰ।
ਮਾਤਾ ਜੀ, ਕੀ ਰਿਸ਼ਤੇਦਾਰੀ ਸੀ ਤੁਹਾਡੇ ਜਿਹੜੇ ਡੈਥ ਹੋਈ ਇਹਨਾਂ ਦੀ?
ਭਰਾ ਸੀ ਮੇਰਾ। 1 ਵਜੇ ਉੱਠੇ, ਇਸ਼ਨਾਨ ਕਰ ਲਿਆ, ਇਸ਼ਨਾਨ ਕਰਕੇ ਪਾਠ ਕਰ ਲਿਆ, ਪਾਠ ਕਰਕੇ ਅਰਦਾਸ ਕਰ ਲਈ, ਅਰਦਾਸ ਕਰਕੇ
ਹੁਕਮਨਾਮਾ ਸੁਣਦੇ ਸੀ।
ਹੁਕਮਨਾਮਾ ਲੈ ਰਹੇ ਸੀਗੇ ਪਾਠੀ ਸਾਹਿਬ, ਉਹ ਚੌਰ ਕਰ ਰਹੇ ਸੀਗੇ। ਚੌਰ ਕਰਦੇ ਡਿੱਗ ਪਏ। ਡਿੱਗਦੇ ਸਾਰ ਉੱਠ ਗਏ। ਚੌਰ ਸਾਹਿਬ ਵੀ ਡਿੱਗਣ ਨਹੀਂ ਦਿੱਤਾ, ਹੱਥ 'ਚ ਰੱਖਿਆ। ਮਹਾਰਾਜ ਦਾ ਜੋ ਰੁਮਾਲਾ ਸਾਹਿਬ ਸੀਗਾ, ਉਹਦੇ ਹੱਥ 'ਚ ਹੀ ਰੱਖਿਆ। ਸਾਰਾ ਰੱਖ ਕੇ ਫਿਰ ਗੁਰੂ ਦੇ ਚਰਨਾਂ 'ਚ ਲੱਗ ਗਏ। ਮੁੜ ਇੱਕ ਸਕਿੰਟ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਰ ਗਿਆ।
ਕਿੰਨੀ ਉਮਰ ਸੀ ਉਹਨਾਂ ਦੀ?
58 ਸਾਲ।
ਕੀ ਪਹਿਲਾਂ ਵੀ ਕੋਈ ਦਿੱਕਤ ਸੀ ਕੋਈ?
ਕੋਈ ਦਿੱਕਤ ਨਹੀਂ ਸੀ, ਕੁਛ ਨਹੀਂ, ਖੁਸ਼ ਰਹਿੰਦੇ ਸੀਗੇ, ਦਾਨੀ ਸੱਜਣ ਸੀਗੇ, ਕੁਛ ਵੀ ਦਾ ਦਾਨ ਕਰਦੇ ਸੀਗੇ, ਮਸਤ ਸੀਗੇ, ਸਾਧੂ ਸੰਤ ਵਾਂਗਰ ਰਹਿ ਰਹੇ ਸੀਗੇ। ਹਾਂਜੀ, ਕੁਛ ਰੱਖਿਆ ਨਹੀਂ, ਕੁਛ ਜੋੜਿਆ ਨਹੀਂ, ਜੋ ਹੈਗਾ ਸਭ ਵੰਡਿਆ ਉਹਨੇ।
ਪਰਿਵਾਰ 'ਚ ਹੋਰ ਕੌਣ ਕੌਣ ਸੀਗੇ ਇਹਨਾਂ ਦੇ?
ਪਰਿਵਾਰ 'ਚ ਉਹਦਾ ਘਰ ਵਾਲੀ ਮੁੱਕ ਗਈ ਤੀ, ਬੱਚਾ ਕੋਈ ਹੈ ਨਹੀਂ ਸੀਗਾ।
ਤੇ ਤੁਹਾਡੇ ਕੋਲ ਇੱਥੇ ਰਹਿੰਦੇ ਸੀ?
ਹਾਂਜੀ, ਮੇਰੇ ਕੋਲ ਰਹਿੰਦੇ ਸੀਗੇ। ਸਿਰਸੋਂ ਬੇਲਾ, ਰਾਮਗੜ੍ਹ ਬੇਲਾ ਉਹਦਾ ਜੱਦੀ ਪਿੰਡ ਸੀਗਾ, ਜੱਦੀ ਪਿੰਡ ਉਹ ਸੀਗਾ ਤੇ ਇੱਥੇ ਰਹਿ ਰਹੇ ਸੀ ਮੇਰੇ ਕੋਲ, ਸਿਆਣੇ ਸਿਆਣੇ ਰਹਿ ਰਹੇ ਸੀ।
ਬਸ ਜੀ, ਬਹੁਤ ਅੱਛੀ ਚਲੋ ਮੌਤ ਤਾਂ ਹੋਈ ਹੈ, ਦੁੱਖ ਤਾਂ ਚਲੋ ਉਸ ਗੱਲ ਦਾ ਸਾਨੂੰ ਬਹੁਤ ਜ਼ਿਆਦਾ ਲੱਗ ਰਿਹਾ ਹੈ, ਉਹਨਾਂ ਦੀ ਘਾਟ ਹੈ ਮਹਿਸੂਸ ਹੁੰਦੀ ਹੈ। ਇਹ ਸਾਡੇ ਮਾਸੀ ਜੀ ਹੈ, ਮੈਂ ਤਾਂ ਭਾਣਜੀ ਹਾਂ, ਮਾਮਾ ਸੀਗਾ ਸਾਡਾ।
ਸਾਡੇ ਕੋਲੋਂ ਗਏ ਆ।
ਜਾਣੀ ਜੋ ਮਹਾਰਾਜ ਦੇ ਚਰਨਾਂ ਵਿੱਚ ਉਹਨੇ ਨਿਤਨੇਮ ਆਪਣਾ ਕੀਤਾ ਆ, ਅਰਦਾਸ ਜੋਦੜੀ ਕਰਕੇ ਹੁਕਮਨਾਮਾ ਸੁਣਦੇ ਸੀਗੇ, ਫਿਰ ਮਹਾਰਾਜ ਦੇ ਚਰਨਾਂ ਵਿੱਚ ਹੀ ਜਾਣੀ ਆਪਣਾ ਸਰੀਰ ਤਿਆਗਿਆ ਹੈ। ਪਰ ਇੱਦਾਂ ਦੀ ਮੌਤ ਆ, ਚਲੋ ਅਸੀਂ ਵੀ ਕਹਿੰਦੇ ਵੀ ਪਾਤਸ਼ਾਹ ਸਭ ਨੂੰ ਇੱਦਾਂ ਦੀ ਮੌਤ ਚਲੋ ਆਵੇ। ਹਾਂ, ਦੁੱਖ ਵੀ ਲੱਗਦਾ ਜਾਣੀ ਚਲੋ ਖੁਸ਼ੀ ਵੀ ਹੁੰਦੀ ਹੈ ਵੀ ਜੋ ਤੁਹਾਨੂੰ ਉਸ ਗੁਰਦੁਆਰੇ ਰੋਲੂ ਕਲੋਨੀ ਬਾਬਾ ਜੀ ਹਰਜਿੰਦਰ ਸਿੰਘ ਬਰਾੜ ਦੇ ਕੋਲ 2 ਕੁ ਸਾਲਾਂ ਤੋਂ ਸੇਵਾ ਕਰਦੇ ਸੀਗੇ ਚੰਗੇ ਢੰਗ ਨਾਲ। ਬਾਬਾ ਜੀ ਵੀ ਚਲੋ ਸਾਡੇ ਇਲਾਕੇ ਵਿੱਚ ਹੈ, ਬੜੀ ਚੰਗੀ ਤਨ ਮਨ ਧਨ ਨਾਲ ਸੇਵਾ ਕਰ ਰਹੇ ਹੈ। ਉਹਨਾਂ ਦੀ ਹੋਈ ਰਹਿਨੁਮਾਈ ਹੇਠ ਸੇਵਾ ਕਰਦੇ ਸੀਗੇ ਸਾਡੇ ਮਾਮਾ ਜੀ ਹੋਣੀ।
ਉਹਨਾਂ ਦੀ ਕਿਰਪਾ ਸਦਕਾ ਇਹਨਾਂ ਦਾ ਚਲੋ ਜੀਵਨ ਬਹੁਤ ਵਧੀਆ ਉੱਥੇ ਬਤੀਤ ਹੋਇਆ ਹੈ।
ਪਤਾ ਸਾਨੂੰ ਜੀ ਇਸ ਤਰ੍ਹਾਂ ਹੀ ਲੱਗਿਆ ਵੀ ਜਿੱਦਾਂ ਸਵੇਰੇ 1 ਵਜੇ ਉੱਠ ਕੇ ਗੁਰਦੁਆਰਾ ਸਾਹਿਬ ਡਿਊਟੀ ਜਾਂਦੇ ਸੀਗੇ, ਆਪਣਾ 2 ਘੰਟੇ ਨਹੀਂ ਰੌਲ ਦੀ ਆਪਣੀ ਸੇਵਾ ਕੀਤੀ, ਪਾਠ ਕੀਤਾ। ਉਹ ਤੋਂ ਬਾਅਦ ਮੇਨ ਗ੍ਰੰਥੀ ਦੇ ਨਾਲ ਮਹਾਰਾਜ ਦਾ ਪ੍ਰਕਾਸ਼ ਕਰਕੇ ਸੁੱਖ ਆਸਣ ਕਰਨ ਤੋਂ ਬਾਅਦ ਆਪਣੇ ਹੁਕਮਨਾਮਾ ਲੈਂਦੇ ਸੀ। ਉਹਦੇ ਪਿੱਛੇ ਚੌਰ ਸਾਹਿਬ ਕਰਦੇ ਕਰਦੇ ਇਹਨਾਂ ਨੂੰ ਅਟੈਕ ਆ ਗਿਆ ਅਤੇ ਡਿੱਗ ਪਏ ਜੀ। ਇਹ ਭਾਣਾ ਵਰਤਿਆ ਜੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਉਮਰ 56 ਕਿ 52, 58 ਸਾਲ ਜੀ।